15 ਪੋਹ 29 ਦਸੰਬਰ ਬਰਾ 2025 ਤੇ 5 ਵੱਜ ਕੇ 35 ਮਿੰਟਾਂ ਦਾ ਟਾਈਮ। ਧੁੰਦ ਤੜਕੀ ਤੜਕੀ ਫੇਰ ਉੱਤਰ ਪਈ ਭਾਈ। ਹੁਣੇ ਹੁਣੇ 10 ਕੁ ਮਿੰਟ ਹੋਏ ਆ ਹਲੇ ਤੇ ਮੱਝਾਂ ਦਾ ਕੰਮ ਕਾਰ ਕਰਕੇ ਹਟੇ ਸੀ। ਤੇ ਖੈਰ, ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਦੇਖਦੇ ਹਾਂ ਭਾਈ ਅੱਜ ਦਾ ਕੰਮ ਕਾਰ, ਇੱਕ ਦੋ ਕੁ ਕੰਮ ਨੇ। ਲਵਲੀ ਮਿੱਤਰ ਨਾਲ ਇੱਧਰ ਉੱਧਰ ਜਾਣਾ ਤੇ ਇਹ ਨਾਨਕੀ ਗਿਆ ਹੋਇਆ ਖੈਰ 2 ਦਿਨਾਂ ਦਾ ਨੌਜਵਾਨ। ਆਹ ਦੇਖੋ ਭਾਈ ਧੁੰਦ। ਤੇ ਅੱਜ ਫੇਰ ਉਹੀ ਜਿਹੀ ਧੁੰਦ ਉਤਰੀ ਆ, ਹੱਥ ਨੂੰ ਹੱਥ ਨਾ ਦਿਸਣ ਵਾਲੀ ਗੱਲਬਾਤ ਹੋਊਗੀ ਅੱਜ ਵੀ। ਤੇ ਕੱਲ੍ਹ ਤਿੰਨਾਂ ਚਾਰਾਂ ਦਿਨਾਂ ਬਾਅਦ ਕੱਲ੍ਹ ਆਈ ਸੀ ਧੁੰਦ ਤੇ ਅੱਜ ਵੀ ਭਾਈ ਪੂਰੀ ਉੱਤਰ ਪਈ ਥੱਲੇ। ਤੇ ਖੈਰ ਬਾਣੀ ਦੇ ਭਾਈ ਮਿੱਠੇ ਬੋਲ ਕੰਨਾਂ 'ਚ ਪੈਂਦੇ ਹੋਏ ਤੇ ਤੜਕੀ ਤੜਕੀ ਸਵਾਗਤ ਕਰ ਦਈਏ ਮੈਂ ਤੁਹਾਡਾ ਨਵੇਂ ਬਲੌਗ 'ਚ। ਹੁਣ ਇੱਕ ਵਾਰੀ ਕੰਮ ਕਾਰ ਕਰਕੇ ਸਾਰੇ ਹੱਥ ਪੈਰ ਧੋ ਲਏ ਆ ਤੇ ਮਾੜਾ ਮੋਟਾ ਗਰਾਊਂਡ 'ਚ ਗੇੜਾ ਕੱਢ ਆਵਾਂਗੇ ਤੇ ਉਸ ਤੋਂ ਬਾਅਦ ਦਿਨੇ ਹੀ ਕਰਦੇ ਆਂ ਗੱਲਬਾਤ। ਮਾੜਾ ਜਿਹਾ ਮੂੰਹ ਸੋਝਲਾ ਜਿਹਾ ਹੋਣ ਦਿਓ। ਤੇ ਫਿਲਹਾਲ ਗੂਟ ਗਾਟ ਪਾਉਣੇ ਆ। ਗੂਟ ਕੀ ਹੁੰਦੇ ਆ? ਜਿਹੜੇ ਬੂਟ ਹੁੰਦੇ ਆ, ਸ਼ੂਜ਼। ਤੇ ਖੈਰ, ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖੋ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਹਾਂਜੀ, ਬੈਠੋ ਹੁਣ ਆਰਾਮ ਨਾਲ।
ਮੈਨੂੰ ਤਾਂ ਕੀ ਪਤਾ ਸੀ, ਮੈਂ ਤਾਂ
10 ਵੱਜ ਕੇ 40 ਮਿੰਟਾਂ ਦਾ ਟਾਈਮ ਭਾਈ, ਤੇ ਤੜਕੇ ਮੈਂ 7 ਕੁ ਵਜੇ ਦੁਬਾਰੇ ਸੌਂ ਗਿਆ ਸੀਗਾ ਤੇ 9 ਵਜੇ ਉੱਠ ਕੇ ਰੋਟੀ ਟੁੱਕ ਖਾ ਕੇ ਚਾਹਾਂ ਦੇ ਕੱਪ ਚੱਕ ਲਏ। ਤੇ ਇੱਧਰ ਵੱਡੇ ਮਾਤਾ ਖੜੇ ਭਾਈ, ਛੋਟੀ ਭੈਣ ਨੂੰ ਉਡੀਕੀ ਜਾਂਦੇ ਤੇ ਮਾਮੇ ਹੋਰੇ ਆ ਗਏ ਨਾਨਕੀਆਂ ਤੋਂ। ਮੰਮੀ, ਹੈਲੋ, ਸਤਿ ਸ੍ਰੀ ਅਕਾਲ ਪੁੱਤਰ। ਸਤਿ ਸ੍ਰੀ ਅਕਾਲ। ਉਹ ਤਗੜਾ ਜੀ ਲੱਗ ਗਿਆ ਸੀ। ਸਤਿ ਸ੍ਰੀ ਅਕਾਲ ਮਾਤਾ ਜੀ। ਵਧੀਆ ਵਧੀਆ, ਰਾਜੀ ਖੁਸ਼ੀ। ਬੋਲ ਲੈ।
ਕਿੱਥੋਂ ਲੱਗਿਆ? ਠੀਕ ਆ ਭੈਣੇ?
ਆ ਗਏ ਮਾਮਾ, ਆ ਗਏ ਮਾਮਾ। ਅੱਜ ਵੀ ਕਾਹਲ ਚ ਲੱਗਦਾ। ਸਤਿ ਸ੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਚੜ੍ਹਦੀ ਕਲਾ ਜੀ। ਮਾਮੇ ਨੂੰ ਤਾਂ ਭੁੱਲ ਹੀ ਗਏ ਸੀ ਮੈਂ ਕਿਹਾ। ਆ ਲਓ ਪਤੰਗ ਜੱਸੂ ਦਾ।
ਰਹਿਣਾ ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਹੋਗੇ?
ਵਧੀਆ ਵਧੀਆ।
ਚਲੋ ਭਾਈ, ਮਾਮਾ ਸਾਡਾ SDO ਆ ਤੇ ਦੱਸਦੇ ਨਹੀਂ ਹੁੰਦੇ। ਤੇ ਠੀਕ ਆ ਭਾਈ, ਡਿਊਟੀ ਤੋਂ ਲੇਟ ਹੋਈ ਜਾਂਦੇ ਆ, ਕਹਿੰਦੇ ਚਾਹ ਪੀਤੀ ਦਵਾ ਦਵ ਤੇ ਵਾਪਸੀ।
ਹਾਂ, ਅਮਰੂਦ ਤੋੜੇਂਗੀ ਕੁੜੇ ਤੂੰ। ਸਹਿਜ ਉਰੇ ਆਓ ਪੁੱਤਰ। ਇਹ ਕੰਨ ਨਿੱਘੇ ਕਰਦੇ ਆ?
ਹਾਂ।
ਦੇਖਾਂ ਚਲਾ ਕੇ। ਇੱਕ ਕੰਨ ਹੀ ਚੱਲਦਾ।
ਦੇਖ ਐਂ ਥੱਲੇ ਕਰ।
ਅੱਡੋ ਅੱਡ ਚੱਲਦੇ ਆ ਕੰਨ,
ਅੱਡੋ ਅੱਡ ਹੀ ਚੱਲਣਗੇ ਹੁਣ।
ਇਕੱਠੇ ਨਹੀਂ ਚੱਲਦੇ।
ਇਕੱਠੇ ਚਲਾਈ, ਇਕੱਠੇ ਚਲਾ ਦੇ।
ਇਕੱਠੇ ਨਹੀਂ ਜਾ। ਇਕੱਠੇ।
ਜ਼ੋਰ ਵੀ ਲਾਉਣੀ ਆ।
ਅੱਜ ਕੁਛ ਆਊਗਾ,
ਵਾਚ।
ਹੋਰ ਵੀ ਆਊ ਇੱਕ ਕੁਛ। ਦੋ ਚੀਜ਼ਾਂ ਮੰਗਾਈਆਂ ਸੀ।
ਕੀ ਵਾਚ ਤੇ ਭੂਆ ਦੇ
ਹਰਮਨ ਦਾ, ਹਾਂ,
ਹਰਮਨ ਦਾ ਫੋਨ। ਮੇਰੀ ਵਾਚ।
ਚਾਅ ਚੜਿਆ ਪਿਆ। ਤੇ ਭਾਈ ਇਹਨੂੰ ਬੜੇ ਚਿਰਾਂ ਦੀ ਇਹ ਫਰਮਾਇਸ਼ਾਂ ਪਾਉਂਦੀ ਸੀ ਚਾਚਾ ਕਿ ਮੈਨੂੰ ਸਮਾਰਟ ਵਾਚ ਲੈ ਦਿਓ, ਤੇ ਘੜੀ ਮੰਗਾਈ ਇਹਦੇ ਵਾਸਤੇ, ਵੱਡੀ ਰਹੂ ਛੋਟੀ ਰਹੂ ਪਤਾ ਨਹੀਂ ਕਿਹੋ ਜਿਹੀ ਅੱਜ ਡਿਲੀਵਰੀ ਆਊਗੀ।
ਮੈਨੂੰ ਪਤਾ ਹੀ ਨਹੀਂ ਸੀਗਾ।
ਤੇ ਇੱਕ ਭਾਣਜੀ ਵਾਸਤੇ ਫੋਨ ਮੰਗਾਇਆ ਸੀਗਾ, ਤੇ ਵੇਖਦੇ ਹਾਂ। ਪਹਿਲਾਂ ਲਵਲੀ ਨਾਲ ਜਾਣਾ ਸੀ, ਹੁਣੇ ਲਵਲੀ ਦਾ ਫੋਨ ਆਇਆ ਸੀਗਾ ਕਿ ਅੱਜ ਜਾਣਾ ਨੀਗਾ, ਫਿਲਹਾਲ ਘਰੇ ਹੀ ਆ, ਘਰ ਦੇ ਕੰਮ ਕਾਰ ਵੇਖਦੇ ਹਾਂ।
ਦੇਖੀ ਖਰਗੋਸ਼ ਬਣ ਜੂੰਗੀ।
ਖਰਗੋਸ਼, ਖਰਗੋਸ਼ ਦਾ ਮੂੰਹ ਲਾ ਦਿੰਦੇ ਇੱਥੇ ਐਂ ਛਾਪ ਕੇ। ਜੀ ਲੱਗ ਗਿਆ ਸੀ ਮੇਰੇ ਨਾਨਕੀ
ਹਾਂ, ਬਾਹਲਾ ਲੱਗਿਆ।
ਬਾਹਲਾ। ਤਾਜ ਤਾਂ ਸੌਂ ਗਿਆ ਤੁਹਾਨੂੰ ਡੀਕਦਾ ਡੀਕਦਾ, ਟੀਵੀ ਦੇਖਦਾ ਦੇਖਦਾ ਸੌਂ ਗਿਆ ਰਜਾਈ 'ਚ।
ਮੇਰੀ ਤਾਂ ਕੁੱਤਿਆਂ ਨਾਲ ਦੋਸਤੀ ਪੈ ਗਈ। ਪਤਾ ਕਿਹੜੇ ਕਿਹੜੇ ਨਾਲ?
ਹਾਂ,
ਇੱਕ ਨਾਲ ਨਹੀਂ ਪਈ, ਪੀਟਰ ਨਾਲ ਨਹੀਂ ਪਈ, ਬਾਕੀ ਸਾਰਿਆਂ ਨਾਲ ਪੈ ਗਈ।
ਉਹ ਖਾਰੇ ਖਾਰੇ।
ਸ਼ੇਰੂ, ਹਾਂ, ਨਿੰਮੋ ਨੂੰ ਤਾਂ ਮੈਂ ਬਿਸਕਿਟ ਪਾਏ, ਫੇਰ ਉਹਨੇ ਦੋਸਤੀ ਪਾ ਲਈ, ਮੇਰੇ ਕੋਲ ਹੀ ਰਹੀ, ਪਰੇ ਨਹੀਂ ਗਈ।
ਹਾਂ ਠੀਕ ਹੈ।
ਨਿੰਮੋ, ਸ਼ੇਰੂ, ਜੈਕ, ਇਹਨਾਂ ਤਿੰਨਾਂ ਡੌਗੀਆਂ ਨਾਲ ਮੇਰੀ।
ਅੱਛਾ, ਸਕੂਲ ਕਿੱਦੇ ਲੱਗੂਗਾ? ਸਕੂਲ ਕਿੱਦੋਂ ਲੱਗੂ?
ਨੂਰ ਭੂਆ ਨੇ।
ਫੇਰ ਬਣਾਵਾਂਗੇ ਆਪਾਂ ਵੀਡੀਓ ਚਾਹ ਪੀ ਕੇ।
ਸਤਿ ਸ੍ਰੀ ਅਕਾਲ ਮਾਈ ਦੁਬਾਰੇ।
ਮੈਂ ਕਿਹਾ ਚਾਹ ਫੇਰ ਬਣਾਵਾਂਗੇ ਫੇਰ। ਚੰਗਾ, ਸਤਿ ਸ੍ਰੀ ਅਕਾਲ।
ਚਾਹ ਪੀ ਕੇ ਚਾਹ ਦਾ ਕੌਲਾ ਨਾ ਵਿੱਚ ਆ ਜੇ।
ਹਾਂ ਬੇਬੇ ਲੈ ਹਜੇ ਜ਼ਿਆਦਾ ਗੱਲ ਨਹੀਂ ਸੰਗਾ। ਤੇਰਾ ਜੀ ਲੱਗ ਗਿਆ ਸੀ? ਤੇਰਾ ਜੀ ਲੱਗ ਗਿਆ? ਮੇਰੇ ਤਾਂ ਬਥੇਰਾ ਲੱਗ ਗਿਆ ਸੀ, ਮੈਂ ਤਾਂ ਐਂ ਕਹਿੰਦੀ ਸੀ ਦੇਖ ਭਾਬੀ ਨੇ ਫੋਨ ਕਰਿਆ ਅੱਜ ਮੈਂ ਹੋਰ ਰਹੂੰਗੀ।
ਇਹ ਹੋਰ ਲਾਇਆ ਹੁੰਦੇ ਇੱਕ ਅੱਧਾ ਦਿਨ।
ਮੈਂ ਕਿਹਾ ਉਹ ਭਾਗ ਮਰਦੀ ਲੈ ਚੱਲ।
ਚਾਹ ਪੀ ਲਓ। ਇੱਧਰ ਲਾਡੀ ਹੋ ਰਹੇ ਨੇ ਭਾਈ ਫਤਿਹਗੜ੍ਹ ਸਾਹਿਬ ਤੋਂ ਆ ਕੇ ਆਪਦੇ ਕੱਪੜਿਆਂ ਦੀ ਮੈਲ ਕੱਢਤੀ, ਕਹਿੰਦੇ ਬਾਲਟੀਆਂ ਭਰੀ ਫਿਰਦੇ ਹੈਗੇ।
ਤੁਹਾਡੇ ਘਰੇ ਗੱਡੀ ਮਿਲਦਾ ਆ ਕੇ
ਹਾਂ
ਪਾਉਣ ਵਾਲੇ ਹੋ ਗਏ ਤਾਂ ਦੁਬਾਰੇ।
ਲੋਟ ਆ ਬਸ, ਮਾੜੀ ਜਿਹੀ ਹਵਾ ਲਵਾ ਤੇ ਪੈ ਗਏ। ਚਾਹ ਹੋਰ ਪੀ ਲੈਨੇ ਆ ਘੁੱਟ ਘੁੱਟ। ਠੀਕ ਆ, ਲਵਲੀ ਆਉਂਦਾ ਉਹ ਇਧਰੋਂ ਵਿੱਚ ਨਾ ਵੱਜੇ। ਉਹ ਨਿਕਲਿਆ ਆਇਆ ਭਾਈ ਸੂਰਜ ਦੇਵਤਾ ਇੰਨਾ ਕੁ 11 ਕੁ ਵਜੇ ਲਵੇ ਸਮਾਂ। ਹਾਂ, ਉਹ ਆ ਜਾ ਯਾਰ, ਤੇਰਾ ਸਵਾਗਤ ਕਰਾਂਗੇ ਕੈਮਰਾ ਚਲਾ ਕੇ। ਆ ਕੀ
ਯਾਰ ਕਿਵੇਂ ਹੋ ਵਧੀਆ ਬਾਈ, ਤੁਸੀਂ?
ਤਕੜਾ ਬਾਹਲੇ ਦਿਨ ਲਾਇਆ ਯਾਰ।
ਹੋਰ ਯਾਰ ਅੜੀ ਹੋਰ
ਹੋਰ ਯਾਰ ਕੰਮ ਹੀ ਖੜ ਗਿਆ ਸੀ ਜਮੀ।
ਉਹ ਕੰਮ ਰੁਕ ਗਿਆ ਸੀ।
ਹੋਰ ਲੋਟ ਆ ਜਾ।
ਵਧੀਆ ਖੇਡ
ਹੈ
ਤਗੜੀ ਸਾਈ।
4 ਦਿਨਾਂ ਤੋਂ ਆਈ ਆ ਪਿੰਡੋਂ।
ਹਾਂਜੀ। ਹੋਰ ਮੈਂ ਰਿਸ਼ਤੇਦਾਰੀ ਚ ਵਗ ਗਿਆ ਫਿਰ ਉਧਰ ਮੈਂ।
ਵਿਚਾਰਾ ਮਿਲਣ ਵਗ ਗਿਆ।
ਆ ਦੇਖ ਹੁਣ ਹੁਣ ਨਹੀਂ।
ਇੱਧਰ ਜਾ, ਇੱਧਰ ਦੇਖੋ।
मेरे प्यारे गाइस, हेलो।
ਪੰਜਾਬੀ ਚ।
अगर आपको चाहिए आज के लिए बस इतना ही बस।
स्वागत है आपका छोटे से व्लॉग में।
<laughs> छोटा सा ही व्लॉग है, स्वागत तो है पर बड़ा है।
ਆ ਪਿਸਤੌਲ ਜਿਹਾ ਕੀ ਹੋਵੇ?
पिस्तौल।
ਐਨਕਾਂ ਬੜੀਆਂ ਸੋਹਣੀਆਂ, ਕਿਹਨੇ ਲਿਆ ਕੇ ਦਿੱਤੀਆਂ? ਸਹਿਜ ਨੇ?
ਨਹੀਂ, ਮੈਂ ਆਪ ਲੈਤੀ ਨੇ।
ਹੋਰ?
ਕੁੜੀ ਲੱਗਦਾ ਮੈਂ ਤਾਂ ਬਿਲਕੁਲ ਕੁੜੀ।
ਕੁੜੀ ਲੱਗਦਾ?
ਹਾਂ, ਕੁੜੀ ਲੱਗਦਾ।
ਇੱਕ ਸਿੱਧੂ ਮੂਸੇ ਵਾਲੇ ਦਾ ਗਾਣਾ ਸੁਣਾ ਦੇ ਅੱਜ।
ਹੈਲੋ ਬੀਬੀ ਪਾਲੋ ਐ ਮੋਟੀ ਬਾ ਐਲ ਪੀ ਕਾ hello bye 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 lipstick ਨਹੀਂ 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 ਲਿਪਸਟਿਕ ਨਹੀਂ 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 ਲਿਪਸਟਿਕ। ਮੈਨੂੰ ਹਾਸੀ ਆਈ ਜਾਂਦੀ ਹੈਗੀ।
ਬਾਪੂ ਲੜੂਗਾ, ਹਾਸੀ ਤਾਂ ਤੈਨੂੰ ਆਉਣੀ ਨੀ ਗੀ। ਕਿੰਨਾ ਕੁ ਉੱਚਾ ਚੜਿਆ ਪਤੰਗ ਫਿਰ?
ਇਹ ਕੱਪੜੇ ਕਾਹਤੋਂ ਲਾ ਦੇ, ਨੰਗਾ ਹੋਏਗਾ ਕਿ?
ਚੜ੍ਹ ਤਾਂ ਬਹੁਤ ਉੱਚੀ ਸੀ, ਹਵਾ ਕਰਕੇ ਥੱਲੇ ਉਤਰ ਜਾਂਦਾ।
ਹਵਾ ਕਰਕੇ ਉਤਰ ਜਾਂਦਾਗਾ। ਉਹ ਥੱਲੇ ਬੈਠ।
ਆ ਦੇਖ ਚੰਗੀ
ਇਹ ਆ ਭੱਜੇਗਾ।
ਹਵਾ ਵਿੱਚ ਮੈਂ ਭੱਜ ਜਾਵਾਂਗਾ।
ਹਾਂ, ਨੀਰਾ ਰਲਾ ਕੇ ਭਾਈ ਬਸ ਹਟਦਾ ਹੀ ਸੀਗਾ ਨੇ, ਕੋਰੀਅਰ ਵਾਲੇ ਬਾਈ ਦਾ ਫੋਨ ਆ ਗਿਆ ਹੈ। ਉਹੀ ਹੋਊਗਾ। ਹਾਂ, ਆ ਗਿਆ, ਇੱਥੇ ਆ ਗਿਆ ਬਾਈ। ਕੋਈ ਨਾ, ਦੋ ਆ ਵੀਰੇ, ਦੋ।
ਕੀ ਕੀ ਨਾਮ ਤੇ ਹੈ?
ਗੁਰਸੇਵਕ ਸਿੰਘ।
ਇਹ ਤਾਂ ਨਾ ਮੈਂ ਤਾਂ ਗੁੱਸੇ ਦਾ ਕੀਤਾ ਹੈ।
ਹੋਰ ਗੁਰਦੀਪ, ਚੰਗੀ ਕਣਕ ਵਿੱਚ ਹੀ ਨਾ ਹੋਵੇ, ਇਕੱਠਾ ਇਕੱਠਾ ਹੀ ਨਾ ਹੋਵੇ, ਵਿੱਚ ਹੋਊਗਾ।
ਹੈਂ? ਇਕੱਠਾ ਹੋ ਕੇ ਲੜ।
ਹਾਂ, ਹੋਰ ਤਾਂ ਆ ਚੰਗੀ ਸਿਹਤ। ਫੋਟੋ ਲਾ ਲਈਏ ਤੁਹਾਡੀ? ਨਹੀਂ ਲਾਉਣੀ? ਫਿਰ ਕੱਟ ਦਈਏ। ਠੀਕ ਹੈ, ਲਾ ਲਈ ਕੋਈ ਨਾ। ਉਹ ਕਿਵੇਂ ਆ ਮਲਕੀਤ? ਠੀਕ ਚਾਹੀਦਾ ਭਾਈ। ਇੱਕ ਫੋਨ ਸੀ ਯਾਰ, ਇੱਕ ਘੜੀ।
ਚੈੱਕ ਕਰ ਲੈ।
ਲੈ ਖੋਲ ਦੇ ਸ਼ੋਭ ਹੱਥਾਂ ਨਾਲ, ਮੋਬਾਈਲਾਂ ਵਾਲਾ ਮੋਬਾਈਲ ਖੋਲ ਦੂਗਾ। ਚੈੱਕ ਹੋ ਜੂ ਨਾਲੇ ਮਾੜੀ ਆਨਲਾਈਨ।
ਹਾਂ, ਆਪਾਂ ਤਾਂ ਕੀ ਕਰਨਾ, ਜਿਵੇਂ ਆਈ ਆਪਾਂ ਤਾਂ ਉਹੀ ਚੱਕ ਲਏ।
ਤੇ ਬੰਦਾ ਤਾਂ ਸਿਆਣਾ ਠੀਕ ਠੀਕ ਖੋਲਦਾ, ਕਈ ਵਾਰੀ ਮੋੜਨੇ ਪੈ ਜਾਂਦਾ ਯੰਤਰ ਮੰਤਰ, ਹਨਾ ਗੁਰਦੀਪ?
ਹੂੰ।
ਇਧਰੋਂ ਖੋਲਦੇ, ਇਸ ਪਾਸੋਂ ਨਿਕਲ ਜੂ ਕੰਮ, ਇਸ ਪਾਸੋਂ ਨਿਕਲ ਜੂ ਬਾਈ। ਇਹ ਤਾਂ ਪਾੜ ਦੇ ਕੋਈ ਨਾ, ਜੇ ਮੋੜਨਾ ਪਿਆ ਤਾਂ ਕੀ।
ਇਹ ਤਾਂ ਖਾਲੀ ਮਾਰੀ ਜਾਂਦਾ ਸੀ ਤਾਂ।
ਕੀ ਮੰਗਾ ਗਿਆ ਜੀ?
ਬਿੱਲ ਆਈ ਜਾਂਦੇ ਆ, ਪਤਾ ਨਹੀਂ ਨਿਕਲੂਗਾ ਤਾਂ ਜੇ ਵਿੱਚੋਂ ਕੁਛ ਫੇਰ ਹੀ ਪਤਾ ਲੱਗੂ ਕੀ ਆਇਆ ਹੈਗਾ।
ਅੱਛਾ।
ਹਾਂ,
ਨੋਟ
ਨੋਟ 14 SC ਹੈਂ।
ਨਾਲ ਫ੍ਰੀ ਹੈ ਉਹ।
ਹਾਂ, ਘੜੀ ਦੇ ਨਾਲ ਮੋਬਾਈਲ ਫ੍ਰੀ ਆਇਆ।
ਪੱਪੀ ਪੱਪੀ ਕਰਿਆਨਾ ਸਟੋਰ ਕਿਹੜੇ ਪਾਸੇ ਰਹਿ ਗਏ?
ਪੱਪੀ ਕਿਰਾਣਾ ਸਟੋਰ ਕਿਹੜਾ ਮਲਕੀਤ?
ਪੋਪੀ ਹੈ ਕਿ ਪੋਪੀ ਹੈ ਯਾਰ?
ਪੋਪੀ, ਹਾਂ ਸੀ ਵੀਰੇ ਪਿੱਛੇ, ਇੱਥੋਂ ਪਹਿਲੀ ਦੁਕਾਨ ਆਊ ਸੱਜੇ ਹੱਥ।
ਹੈਂ? ਇੱਧਰ।
ਹਾਂ, ਕਰਿਆਨਾ ਸਟੋਰ ਹੈਗਾ।
ਹਾਂ, ਖੋਲ ਕੇ ਦੇਖਿਆ ਜੇ ਤਾਂ।
ਇੱਕ ਆਹ ਨਹੀਂ ਗਵਰਨਮੈਂਟ ਰਿਟਰਨ ਕੀ ਪਾਰਟ
ਆ ਖੋਲ ਲਾ, ਕੋਈ ਨਾ ਤਾਂ ਨਿਕਲੀ ਆਊਗੀ, ਇਹ ਵੀ ਖੋਲ ਲਾਂਗੇ।
ਫਰੀ ਕੀ ਆ ਗਿਆ ਹੁਣ ਆਪਾਂ ਨੂੰ?
ਫ੍ਰੀ ਤਾਂ ਕੁਛ ਨਹੀਂ ਆਉਂਦਾ ਤਾਂ ਅੱਜ ਕੱਲ, ਕੋਈ ਹੱਸੀ ਜਾਂਦੇ ਸੀਗੇ ਮੁੰਡੇ।
ਐ ਆਖੀ ਜਾਂਦੇ।
ਖੜ ਜਾ, ਮੈਨੂੰ
ਇੱਕ
ਆ
ਆਹ ਕੀ ਹੈ?
ਆਹ
ਘੜੀ ਆ, ਘੜੀ ਹੈ ਓਏ।
ਚਾਬੀ ਲੈ ਲਾ ਬਾਈ ਤੋਂ। ਹਾਂ, ਘੜੀ ਆ ਤਾਂ ਆ।
ਆ ਦੇਖੀ,
ਹਾਂਜੀ ਬਾਈ, ਕੀ ਲਿਖਿਆ ਇਹ?
ਗਵਰਨਮੈਂਟ ਰਿਟਰਨ
ਲੈਂਡਮਾਰਕ ਗਵਰਨਮੈਂਟ ਰੇਸ਼ਨ, ਇਹ ਨਹੀਂ ਪਤਾ ਵੀਰੇ ਯਾਰ ਕੀ ਹੈਗਾ।
ਘੜੀ ਤਾਂ ਦਿਖਾਓ ਯਾਰ ਖੋਲ ਕੇ।
ਇਹ ਤਾਂ ਰਿਟਾਇਰਮੈਂਟ ਫੌਜੀ ਹੈ ਯਾਰ।
ਰਿਟਾਇਰ ਫੌਜੀ ਕੀ ਨਾਂ ਦੱਸ ਦਿਓ ਜਿਆਦਾ।
ਗੁਰਮੀਤ ਸਿੰਘ ਹੈ ਯਾਰ, ਪੰਚਾਇਤ ਵਿੱਚ ਮੈਂਬਰ ਹੈ।
ਗੁਰਮੀਤ ਵੀ ਹੈਗਾ ਹੈ।
ਪੰਚਾਇਤ ਮੈਂਬਰ।
ਰਾਜਿਆਂ ਦਾ, ਰਾਜਿਆਂ ਦਾ।
ਹਾਂ, ਕਿਹੜੇ ਪਾਸੇ ਹੈ ਜੀ?
ਚੱਲ ਦੱਸ ਦੀ।
ਪਿੰਡ ਚ ਜਮਾ ਘਰ ਭਾਈ।
ਪੰਜ ਤੋਂ ਵਿਚਾਲੇ।
ਹਾਂ ਹਾਂ ਹਾਂ,
ਰਾਜੇ ਭਾਈ ਦੇ ਨੂੰ ਪਿਓ ਦੇ ਨਾਂ ਦਾ ਨਹੀਂ ਪਤਾ।
ਹੈਂ?
ਅੱਜ ਤਾਂ ਕਈ ਵਾਰੀ ਡਿਟੇਲ ਚ ਲਿਖਿਆ ਨਹੀਂ ਹੁੰਦਾ ਤਾਂ ਆ ਖੋਲ ਦੇ ਕੋਈ ਨਾ
ਫੇਰ ਪੱਕਾ ਦੱਸ ਦੇਂਗੇ ਤੈਨੂੰ।
ਜੀ।
ਰਿਟਾਇਰ ਫੌਜੀ ਤਾਂ ਉਹੀ ਹੈ ਗੁਰਮੀਤ।
ਫਕੀਰ ਸਿੰਘ ਸਨ ਆਫ ਗੁਰਮੀਤ ਸਿੰਘ
ਆਏਗਾ ਮੇਰਾ ਮਿੱਤਰ ਹੀ ਆ, ਉਹਨੂੰ ਫੋਨ ਕਰ ਦਿੰਨੇ ਆਗੇ।
ਹੈਂ? ਦੋ ਪਾਰਸਲ ਹੈ।
ਫੋਨ ਕਰ ਦਿੰਦਾ ਬਸ, ਹੁਣੇ ਹੀ ਕਰ ਦਿੰਦਾ ਫੋਨ ਉਹਨੂੰ, ਇੱਥੇ ਆ ਜਾਊਗਾ ਜੀ ਘਰੇ ਹੋਇਆ ਤਾਂ।
ਗੁਰਮੀਤ ਆ।
ਨਹੀਂ ਨਹੀਂ, ਉਹ ਪਿੰਡ 'ਚ ਘਰ ਆ ਵਿਚਾਲੇ, ਅਥਾਈ ਕੋਲੇ, ਪੁਰਾਣੀ ਕੋਲੇ।
ਇਹ ਨਹੀਂ ਹੈ।
ਨਿਕਲਿਆ ਹੋਊ ਅੱਜ। ਹੈਂ, ਗੁਰਮੀਤ।
ਹੈਂ, ਗੁਰਮੀਤ ਸਿੰਘ।
ਇਹਨਾਂ ਨਾਲ ਕੀ ਕਹਿੰਦੇ?
ਹਾਂ ਹਾਂ, ਪੁਲਿਸ ਗਏ, ਪੁਲਿਸ ਗਏ। ਹਾਂ ਹਾਂ, ਮੁੰਡੇ ਦਾ ਨਾਂ ਫਕੀਰ, ਫਕੀਰਾ ਕਹਿੰਦੇ ਆ।
ਅੱਛਾ, ਮੁੰਡੇ ਨੇ ਮੰਗਾਇਆ।
ਬਰਾਬਰ ਬਰਾਬਰ ਕਰਦੇ ਹੁੰਦੇ ਜ਼ੋਰ ਲਗਾ ਕੇ। ਐਸ਼ਾ
ਅੱਛਾ
ਮੋਬਾਈਲ ਮੰਗਾਇਆ।
ਹਾਂਜੀ,
ਅੱਛਾ
ਅੱਛਾ, ਆਨਲਾਈਨ।
ਆ ਲੈ
ਅੱਛਾ।
ਕਿੰਨੇ ਦਾ ਮੰਗਾਇਆ?
ਆਨਲਾਈਨ ਜੀ, ਆਨਲਾਈਨ। ਇਹ ਆਇਆ 13,850, 14,000 ਚੋਂ 150 ਘੱਟ।
ਲੈ ਭਾਈ,
ਲੋਟਾ ਨਵਾਂ ਜਮਾ।
ਲੋਟ ਆ ਭਾਈ ਜਮਾਂ।
ਠੀਕ ਹੈ, ਆ ਤਾਂ ਸਹੀ ਹੋਊ ਫਿਰ ਬਾਈ।
ਆਹ ਦੇ ਘੜੀ ਜੀ ਕੀ ਹੈ?
ਹਾਂ, ਸਹੀ ਹੋ ਜਿਹੜੀ ਚੀਜ਼ਾਂ ਸਹੀ ਹੈ ਤਾਂ।
ਕੱਢੀ ਬਾਈ ਯਾਰ ਮਾੜੀ ਜੀ,
ਹੂੰ।
ਕੱਲੀ ਕੱਢੀ ਵਾਲੀ ਜਿਹਨੂੰ ਚ ਟਾਈਮ ਨਹੀਂ ਲਵਾਉਂਦੇ ਬਾਹਲਾ ਤੇਰਾ, ਬਸ 2 ਮਿੰਟਾਂ 'ਚ
ਲੈ ਭਾਈ, ਚੱਲ ਪਿਆ।
ਬੜਾ ਕੰਮ ਬਣਿਆ ਯਾਰ, ਐਂ ਆ ਜਾਂਦਾ ਸਮਾਨ।
ਐਂ ਆ ਜਾਂਦੇ ਘਰੀਂ। ਕੰਪਨੀ 'ਚ ਆਰਡਰ ਕਰ ਦੋ ਫੋਨ ਤੋਂ।
ਬਸ ਇੱਕੋ ਚੀਜ਼ ਨਹੀਂ ਆਉਂਦੀ, ਅਸੀਂ ਪਹਿਲਾਂ ਦੱਸ ਕੇ ਹਟੇ ਬਾਈ।
ਯਾਰ, ਉਹ ਵੀ ਲਿਆ ਦੇ ਕੋਈ ਗੱਲ ਨੀ।
ਕਹਿੰਦਾ ਬੋਰੀ ਤਾਂ ਆ ਜਾਂਦੀ ਹੈ, ਕਹਿੰਦਾ ਉਹ ਨਹੀਂ ਆਉਂਦੀ।
ਠੀਕ ਠੀਕ ਹੈ ਬਾਈ, ਚਲੋ
ਠੀਕ ਹੈ।
ਘੜੀ ਦਾ ਦਿਖਾ ਦੇ ਯਾਰ, ਖੁੱਲ੍ਹੇ ਤਾਂ ਕਰ ਦੇ।
ਘਰੇ ਜਾ ਕੇ ਦੇਖਦੇ ਆ ਬਾਕੀ ਬਾਈ। ਕਰਤਾ ਔਨ ਲੋਟ ਆ। ਠੀਕ ਹੈ ਬਾਈ
ਘੜੀ ਹੈ ਕਿ ਕੀ ਕੁਛ ਹੈ ਇਹ?
ਇਹ ਚੀਜ਼ ਆਪਾਂ ਤੁਹਾਡੇ ਸਾਹਮਣੇ ਆ ਬਾਈ।
ਜੀ। ਜੀ ਜੀ ਬਾਈ, ਕਈ ਵਾਰੀ ਗੜਬੜ ਹੋ ਜਾਂਦੀ ਹੈ, ਕੋਈ ਨਾਲ ਤਾਂ ਸਬੂਤ ਹੋ ਜਾਂਦਾ ਨਾ ਬਾਈ।
ਹੈ
ਕਰਦਾ ਬਾਈ ਪੇਮੈਂਟ। ਠੀਕ ਹੈ ਮਿੱਤਰਾ, ਸ਼ੁਕਰੀਆ।
ਹਾਂ, ਪਾਰਟੀ ਕਰਦੇ ਆ ਆ ਕੇ। ਕੀ ਹਾਲ ਆ ਮੈਂਬਰ? ਠੀਕ ਹੀ ਚਾਹੀਦੇ ਹੋ ਭਾਈ। ਲਓ ਵੀ ਇਹਨੂੰ ਕਰਦੇ ਆ ਸੈਟਿੰਗ ਵੈਟਿੰਗ ਇਹਦੀ ਜਾ ਕੇ, ਫਿਰ ਦੇਖਦੇ ਆ ਗੱਲਬਾਤ। ਹੋਰ ਬਾਬਾ, ਚੰਗੀ ਸਿਹਤ? ਭੱਜ ਗਿਆ ਸੀ ਨਿਕਲ ਕੇ। ਵਧੀਆ ਚਾਹੀਦਾ ਭਾਈ, ਬਚੇ ਠੰਡ ਤੋਂ। ਚੱਲ ਬਚਾ ਕੇ ਰੱਖੇ ਬਾਬਾ। ਤੂੰ ਕੀ ਮੰਗਾਇਆ ਸੀ?
ਪਾਰਸਲ।
ਪਾਰਸਲ ਕਾਹਦਾ?
ਪਾਰਸਲ, ਮੈਂ ਤਾਂ ਆਈਫੋਨ ਮੰਗਾਇਆ ਸੀ 15।
ਇਹ ਤਾਂ ਉਹਨਾਂ ਨੇ ਹੋਰ ਭੇਜਤਾ 15, ਆਈਫੋਨ ਤਾਂ ਦਿੱਤਾ ਹੀ ਨਹੀਂ ਉਹਨਾਂ ਨੇ।
ਓ ਭਾਈ,
ਉਹ ਹਾਂ ਵੀ ਲੈ ਖੋਲ ਤਾਂ ਤਾਂ ਡਿੱਗ ਨਾ ਪਈ, ਇੱਧਰ ਖੁੱਲਿਆ ਹੋਇਆ।
ਖੋਲੂਗਾ।
ਓਏ ਇਹ ਮੇਰਾ ਗਾ।
ਡੱਬੇ ਲਿਆ ਕੀ ਕੁਛ ਆਇਆ ਭਾਈ, ਵਧਾਈਆਂ ਤੈਨੂੰ।
ਓਏ ਮੈਂ ਆਊਟ।
ਓਏ ਉੱਥੇ ਬੈਠੋ, ਓਏ ਡਿੱਗ ਕੇ ਨਿਕਲ ਕੇ ਬਾਜੂ ਖੁੱਲਿਆ ਹੋਇਆ ਇਹ, ਉਰੇ ਆ ਜਾਓ।
ਖੁੱਲਾ ਆ ਜਾ ਇੱਥੇ ਮੰਜੇ ਤੇ ਆ ਜਾਓ, ਮੰਜੇ ਤੇ ਦੇਖਦੇ ਆ, ਖੋਲ ਕੇ ਦੇਖਾਂਗੇ।
ਕੀ ਆ? ਕੀ ਹੈਗਾ ਇਹ? ਭਾਈ, ਇਹ ਕੀ ਹੈਗਾ?
ਖੋਲ ਲੈ, ਖੜ ਜਾ, ਖੜ ਜਾ।
ਫੋਨ ਲਿਆਂਦਾ ਫੋਨ। ਸਤਿ ਸ੍ਰੀ ਅਕਾਲ ਮਾਤਾ ਭਾਈ, ਜਾ ਆਈ ਪੇਕੀ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ। ਅੱਜ 4 ਦਿਨ ਬਬਰੋਨੀ ਆ।
ਖੜ ਜੋ, ਖੜ ਜੋ ਪੁੱਤਰ।
ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਧੁਰ ਤੋਂ ਲੈ ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਆ ਕਰੋ ਤੇ ਪਿਆਰੇ ਪਿਆਰੇ ਕਮੈਂਟ ਵੀ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ।
ਹਾਂ,
ਤੇ ਭਾਈ 4 ਦਿਨ ਲਾ ਆਈ ਮੈਂ ਪੇਕੀ, ਨਾਲੇ ਤਾਂ ਛੋਟਾ ਭਰਾ ਲੈ ਗਿਆ ਤੇ ਨਾਲੇ ਛੱਡ ਗਿਆ।
ਵਧੀਆ, ਰਾਜੀ ਖੁਸ਼ੀ ਸਾਰੇ?
ਧੰਨਵਾਦ ਛੋਟੇ ਭਰਾ ਦੇ, ਤੇ ਉਹਦੇ ਬੱਚੇ ਵਧੀਆ ਨੌਕਰੀਆਂ ਤੇ ਲੱਗਣ, ਧੰਨਵਾਦ ਮੰਨਦੀ ਆ ਮੈਂ।
ਉੱਥੇ ਬਹਿ ਜਾ।
ਤੇ ਦੋ ਵਾਰਾਂ ਸਤਿ ਸ੍ਰੀ ਅਕਾਲ ਭਾਈ। ਹੁਣ ਇੱਧਰ ਵਧਾਈਆਂ, ਇੱਧਰ ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ। ਇਹ ਭਾਈ ਭਾਣਜੀ ਦਾ ਫੋਨ ਆ, ਉੱਥੇ ਬਹਿ ਕੇ ਖੋਲ ਲੈਣਾ ਜੇ ਤੂੰ ਐਂ ਕਿਉਂ ਕਰੀ ਜਾਂਦਾ?
ਬਾਈ ਤੇ ਖੋਲੋ,
ਆਈਫੋਨ ਦਾ ਮੰਮਾ ਸੀ। ਪਾਪਾ, ਪਾਪਾ, ਆਈਫੋਨ 15।
ਸਹਿਜ ਦਾ ਆਪਦੀ ਘੜੀ ਬੰਨੀ ਭੱਜੂ, ਵੱਡੀ ਆ ਸਹਿਜ ਘੜੀ ਹੈ।
Thank you. ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਇਹ ਤਾਂ
ਆ ਲਾ ਦਾ।
ਹਾਂ ਪੁੱਤਰ, ਲਾਹਾਂਗੇ, ਸੈਟਿੰਗ ਕਰਨੀ ਪਊਗੀ ਹਲੇ ਇਹਦੀ।
ਇਹ ਚਾਰਜਰ ਆ ਬੇਟੇ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਦੇਖ ਲੈ ਫਿਰ ਚੜਾ ਕੇ।
ਸੈਟਿੰਗ ਕਰ ਦੋ।
ਵਧਾਈਆਂ ਭਾਈ ਤੇਰੀ ਭਤੀਜੀ ਦੇ ਘੜੀ ਦੀ ਆ ਵੀ ਤੇ ਤੇਰੀ ਭਾਣਜੀ ਦੇ
ਕਰਦੇ ਆ ਕੋਈ ਨਾ।
ਆਹ
ਬਹੁਤ
ਵਧਾਈਆਂ ਵਧਾਈਆਂ ਬਾਈ।
ਹਲੇ ਸਹੀ ਨਹੀਂ ਕੀਤੀ ਮੈਂ।
ਹੈਂ,
ਵਧਾਈ ਹੋਵੇ ਤੁਹਾਨੂੰ ਬਾਲੀ ਬਾਲੀ।
ਆਹ ਹਲੇ ਆ ਦੇਖੋ।
ਪਰਮਾਤਮਾ ਤੇਰੀ ਵੀ ਕਮਾਈ 'ਚ ਬਰਕਤ ਪਾਵੇ ਸੱਚਾ ਪਾਤਸ਼ਾਹ।
ਹਾਂ ਪੁੱਤਰ, ਇਹ ਸਹੀ। ਧੰਨ ਭਾਗ ਬਾਈ, ਧੰਨ ਭਾਗ।
ਦਿਓ ਇੱਕ ਮਿੰਟ।
ਇੱਕ ਮਿੰਟ ਪੁੱਤਰ।
ਇਹਦੇ ਕੋਲ ਬਹੁਤ ਘੜੀਆਂ ਪਈਆਂ ਨੇ। ਪਹਿਲਾਂ ਇਹਦੀ ਅਲਮਾਰੀ ਚੈੱਕ ਕਰ ਲਓ।
ਚਾਰਜਰ
ਸਹਿਜ ਕੋਲੇ ਨੋਇਸ ਕੰਪਨੀ ਦੀ ਆ ਬਾਈ ਘੜੀ ਇਹ।
ਇਹਦੇ ਕੋਲ ਬਹੁਤ ਘੜੀਆਂ ਪਈਆਂ ਨੇ ਇਹਦੀਆਂ।
ਕਿੰਨੇ ਦੀ ਆ? 1500 ਦੀ
ਚਾਰਜ
ਆ ਸੀ।
ਹੈ ਚਾਰਜ ਵਿੱਚ।
ਦੇਖਾਂ ਦਵਾਈ ਤਾਂ ਇੱਥੇ ਆ, ਇੱਧਰ ਵੀ
ਚਾਰਜ ਕਰਦੀ ਹੁੰਦੀ।
ਕਿੱਥੋਂ ਲੱਗੂਗੀ ਇਹ?
ਫੁੱਲ।
ਉਹ ਤਾਜ ਪੁੱਤਰ, ਇਹ ਕੀ ਆ?
ਕਿਹੜੀ ਕੰਪਨੀ?
ਪੇਪਰ ਤਾਂ ਨਹੀਂ ਨਿਕਲਿਆ ਇਹਦੇ ਚ ਕੋਈ? ਨੋਇਸ
ਹਾਂ, ਚੱਲਦੀ ਕਦੋਂ ਨਹੀਂ?
ਹੈ।
ਭਰ ਗਿਆ ਜਮਾ।
ਕੀ ਆ?
ਵੱਡੀ ਮੰਮੀ ਉਹ ਅੰਦਰ ਸੀ ਇੱਥੇ।
ਵੱਡੀ ਮੰਮੀ ਕਿੱਥੇ ਆ? ਪਤਾ ਨਹੀਂ। ਕੋਈ ਉਹ ਨਹੀਂ ਆਉਂਦਾ ਵਿੱਚ, ਚਾਰਜਰ ਆਈ ਨਹੀਂ ਆ ਬਈ ਯਾਰ।
ਹਾਂ, ਉਹ ਕੁਛ ਵੀ ਨਹੀਂ ਭੇਜਿਆ ਕਹਾਂ ਸੇ।
ਹੈਂ, ਡੱਡੂ ਜਿਹਾ ਨਹੀਂ ਆਇਆ, ਕੇਬਲ ਹੀ ਆਈ ਇਕੱਲੀ। ਇਹਦਾ ਐਪਲ ਵਾਲਿਆਂ ਦੀ ਰੀਸ ਕਰਨ ਲੱਗ ਗਿਆ ਨਾ।
ਇਹ ਕੀ ਗੱਲ ਹੁਣ? ਵਧਾਈਆਂ ਭੈਣੇ, ਵਧਾਈ ਹੋਵੇ ਸਮਾਨ ਦੀ ਵਧਾਈ, ਮੋਬਾਈਲ ਦੀ ਆ ਸੇ
ਕੇਬਲ ਤਾਂ ਆ ਗਈ। ਵਧਾਈਆਂ ਵੱਡੀ ਮਾਈ।
ਬੁਆ, ਬੁਆ ਦੇ।
ਮੋਬਾਈਲ ਕੀ ਦੀਦੀ ਤੇ ਉਹ ਸੇ।
ਕੱਟਣਾ ਲੋਕ।
ਚਾਚਾ।
ਭਾਜੀ
ਹਾਂਜੀ।
ਆ ਕਰਦਾ ਆਹ ਲਾਦਾ, ਆਹ ਲਾਦਾ।
ਲਾ ਦਿਓ, ਲਾ ਦਿਓ, ਕੋਈ ਨਾ ਪੁੱਤਰ।
ਇਹਦੇ ਮੇਰੀ ਤਾਈ ਕੋਲ ਵੀ ਆ।
ਵਧਾਈਆਂ ਬਾਈ।
ਵਧਾਈ ਵਧਾਈ ਹੋਵੇ ਪੁੱਤ।
ਆ ਦੇਖੋ।
ਆ ਤਾਂ ਮੈਂ ਜਨਮ ਦਿਨ ਤੇ ਗਿਫਟ ਹੋ ਗਿਆ ਆਪਣੀ ਦੋਹਤੀ ਦਾ ਹਨਾ।
ਤੈਨੂੰ ਵੀ ਵਧਾਈਆਂ।
ਲੋਹੜੀ ਤੋਂ ਇੱਕ ਦਿਨ ਪਹਿਲਾਂ।
ਧੰਨਵਾਦ ਉਹਦੇ ਮਾਮੇ ਦੇ।
ਹਾਂ।
ਤੇ 11 ਤਰੀਕ ਦਾ ਜਨਮ ਆ,
ਤਾਈ ਕੀ ਕਰੀ
ਅੱਛਾ,
ਜਨਮ ਦਿਨ ਆ ਪਹਿਲੇ ਮਹੀਨੇ ਦੀ 11 ਤਰੀਕ ਦਾ।
ਜਾਂਦਾ ਤੂੰ?
ਠੀਕ ਹੈ ਜੀ,
ਹਾਂ,
ਹੁੰਦਾ ਲਾਉਂਦਾ ਹੁੰਦਾ। ਗਿਫਟ ਪਹਿਲੀ ਆ ਗਿਆ ਜਨਮ ਦਿਨ, ਹਜੇ
ਧੰਨ ਭਾਗ ਭਾਈ।
ਤੇ ਮੇਰਾ ਟੱਪ ਗਿਆ, ਮੈਨੂੰ ਕੁਝ ਦਿੱਤੀ
ਪਿੱਛੇ ਆਊਗਾ।
ਆਵਾ ਤੇ ਚੜੂਗੀ 1 ਤਰੀਕ।
ਨਹੀਂ। ਮੇਰਾ ਟੱਪ ਵੀ ਗਿਆ, ਮੈਨੂੰ ਕੁਝ ਦਿੱਤੀ ਨਹੀਂ।
ਇੱਧਰ ਪੋਤੀ ਦਾ ਜਨਮ ਦਿਨ ਆਊ ਭਾਈ 7 ਮਾਘ ਨੂੰ, ਤੇ ਇਹ ਜਨਮ ਦਿਨ ਤੇ ਗਿਫਟ ਇਹਨੂੰ ਹੋ ਗਿਆ, ਗਿਫਟ ਹੋ ਗਿਆ ਇਹਨੂੰ ਵੀ।
ਅੱਛਾ, ਬਸ ਹਟ ਜੋ, ਵਧਾਈਆਂ ਤੈਨੂੰ ਜਨਮ ਦਿਨ ਦੀਆਂ
ਚਾਚਾ, ਸੈੱਟ ਕਰ ਦੂੰਗੀ ਬਾਅਦ ਚੋਂ
ਜੀ।
ਕਰੂਗੀ ਰਾਜਾ।
ਚਾਰਜ ਚੂਰਜ ਲਾ ਕੇ।
ਗਿਫਟ ਤਾਂ ਇਹ ਹੋਰ ਮੰਗੂਗੀ ਹਨਾ।
ਹਾਂ, ਕਰ ਦੂ।
ਗਿਫਟ ਤਾਂ ਕੀ ਲਿਆ ਕੇ ਦੇਣਾ ਤੈਨੂੰ ਗਿਫਟ ਪੁੱਤਰ?
ਆ ਕਿਵੇਂ ਆ? ਆ ਕੀ ਆ? ਆਇਦਾ ਵੀ ਆ।
ਮੈਨੂੰ ਕੁਝ ਨਹੀਂ ਮਿਲਿਆ।
ਉਹ ਤੈਨੂੰ ਕੀ ਲਿਆਉਣਾ ਤੂੰ ਦੱਸ ਦੇ ਚੱਲ। ਹੈ ਫੋਨ
ਛੋਟੀ ਚੀਜ਼ ਮੰਗਿਆ ਤਾਂ।
ਓ ਏਡਾ
17 ਪ੍ਰੋ ਮੈਕਸ ਸਰਜੂ, ਪੜ੍ਹ ਲੈ ਕੋਈ ਦੋ ਅੱਖਰ।
ਚਾਚਾ, ਐਡਾ ਕੁ ਤਾਂ ਹੈਗਾ ਗਾ
ਹਾਂ
ਆਹੀ ਆ ਜੂਗਾ ਜਿਹੜੇ
ਹਲੇ ਹੀ ਫੋਨ ਆਖਤਾ ਛੋਟਾ ਗਾ ਹਲੇ।
ਹਾਂ,
ਵਾਚ ਇਹਦੇ ਕੋਲ ਸਮਾਰਟ ਵਾਚ ਹੈਗੀ ਆ ਨੀਲੇ।
13 ਪ੍ਰੋ ਦੇ ਦਿਓ।
ਤਾਂ ਹੈਗੀ ਆ ਫਿਰ ਉਹੀ ਰੇਸ ਕਰੀ ਜਾਂਦਾ ਇਹ।
ਹਾਂ।
13 ਪ੍ਰੋ ਦੇ ਦਿਓ। ਸੈਕਿੰਡ ਹੈਂਡ ਲੈਤੀ ਆ।
ਠੀਕ ਆ ਭਾਈ, ਆਹ ਟੈਲੀਫੋਨ
ਸੋਹਣੀ ਆ ਭਾਈ ਬਿਮਾਰ।
ਆਹ ਨਾ ਆਹ ਵਾਲਾ ਚਾਚਾ ਦੇਖਿਓ, ਚਾਚਾ ਆਹ ਵਾਲਾ ਨਾ ਇੱਥੇ
ਮੰਗਾਇਆਗਾ ਕਿਹੜਾ?
ਖੜ ਜਾ, ਦਿਖਾ ਦੇਣ ਤੇ ਟੈਲੀਫੋਨ।
ਲੱਗੂਗਾ ਚਾਰ।
ਇੱਥੇ ਲੱਗੂ ਅੱਗੇ ਚੁੰਮਕ ਲੱਗਦੀ ਇਹਦੇ,
ਹਾਂ।
ਅੱਛਾ,
ਹਾਂ, ਚੁੰਮਕ ਹੈ।
ਮੈਨੂੰ ਤਾਂ ਪਤਾ ਹੀ ਨਹੀਂ ਸੀ, ਦੂਜੇ ਲੋਟ ਲੱਗਦਾ ਹੋਊਗਾ ਕਮਾ ਕੇ।
ਇਹ ਘੜੀ ਕਿਵੇਂ ਵੀ ਉਹ ਚਾਰਜ ਹੋਇਆ ਕਰੂਗੀ?
ਹਾਂ, ਚਾਰਜ ਦੂਜੀ ਅੰਮੀ ਇਹ ਫੋਨ ਵਾਂਗੂ ਚੱਲਿਆ ਕਰੂਗੀ ਟੱਚ ਕਰਕੇ।
ਅੱਛਾ, ਠੀਕ ਆ, ਠੀਕ ਆ। ਅੱਛਾ, ਇਹਦਾ ਉਹ ਆ
ਠੀਕ
ਆ ਲੋ ਦੇਖੋ।
ਠੀਕ ਆ, ਫੋਨ ਆਈ ਜਾਂਦਾ ਉਹ ਫਕੀਰੇ ਦਾ ਵਿੱਚ, ਪਹਿਲਾਂ ਚੱਕਿਆ ਨਹੀਂ ਉਹਨੇ।
ਚਾਰਜ ਇਹਦੇ ਚਾਰਜ।
ਹੈ ਕੱਲ ਆਉਣਾ।
ਚੱਲ ਕਰ ਲੈ ਫਿਰ ਫੋਨ ਕਰ।
ਹਾਂ, ਬੋਲੋ ਕੀ ਆ?
ਹੂੰ ਫੋਨ ਸੋਹਣਾ ਦੀਦੀ ਦਾ।
ਸੋਹਣਾ ਫਿਲਟਰ ਆਹ ਵਾਲਾ ਨਹੀਂ ਲਾਉਣਾ ਸੀ, ਦੂਸਰਾ ਲਾਮਾ।
ਅੱਛਾ ਠੀਕ ਆ। ਤੇ ਵੇਲਾ ਬਾਈ 4:45 ਵਜੇ ਦਾ ਹੋ ਗਿਆ ਤੇ ਘੜੀ ਦੀ ਫੋਨਾਂ ਦੀ ਸੈਟਿੰਗ ਕਰਦੇ ਕਰਦੇ ਨਹਾਉਣ ਧੋਣ ਤੋਂ ਵੀ ਲੇਟ ਹੋ ਗਏ ਕੰਮ। ਅੰਦਰ ਹਜੇ ਮਨਪ੍ਰੀਤ ਸੈਟਿੰਗ ਕਰੀ ਜਾਂਦਾ ਗਾ ਉਹਦੀ ਘੜੀ ਦੇ ਡਾਇਲਾਂ ਡੂਲਾਂ ਦੀ।
ਆ ਕੀ ਹੈ? ਮੈਂ ਆਹ ਵਾਲਾ ਚਲਾਇਆ ਸੀ।
ਹੈ ਓਕੇ, ਗੈਲਰੀ ਤੇ ਫਿਰ ਕਰਦੇ ਆ ਸੈਟਿੰਗ। ਤੇ ਖੈਰ ਬਾਈ ਠੀਕ ਰਿਹਾ ਅੱਜ ਦਾ ਦਿਨ ਆਪਣਾ, ਇੰਨਾ ਕੁ ਸੀ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਗੱਲਬਾਤ ਠੀਕ ਲੱਗੀ ਹੋਊ ਤੇ ਦਿਓ ਵਧਾਈਆਂ ਭਾਈ ਸਹਿਜ ਨੂੰ ਨਵੀਂ ਘੜੀ ਦੀਆਂ, ਸਮਾਰਟ ਵਾਚ ਦੀਆਂ।
ਉਹ
ਇਹ ਨਹੀਂ ਨਹੀਂ ਨਹੀਂ, ਗੇਮਾਂ ਗੂਮਾਂ ਕੁਛ ਨਹੀਂ ਦੇਖਣਾ ਇਹਨੂੰ ਹੀ ਕੱਟ ਦੇ ਬਸ ਇਹਨੂੰ,
ਚਾਚਾ, ਗੇਮ ਆ ਗਈਆਂ, ਇਹ ਚ ਹੈਗੀ ਆ।
ਕੋਈ ਨਾ, ਇਹ ਤਾਂ ਡਿਲੀਟ ਕਰ ਦਿਆਂਗੇ।
ਨਹੀਂ ਕਰਨੀ ਆ ਗਈ ਆ ਗਈ।
ਇਹ ਕੀ ਫੋਨ ਇੱਥੇ ਰਹੂਗਾ ਆਪਣੇ ਕੋਲੇ?
ਆਇਆ ਕਰੂਗੀ ਦੀਦੀ, ਮੈਂ ਖੇਲ ਲਿਆ ਫੋਨ ਤੋਂ।
ਨਹੀਂ ਕੋਈ ਨਾ, ਉਦੋਂ ਕਰ ਲਈ।
ਉਹ ਤਾਂ ਡਮਲਾਟ ਡਮਲਾਟ ਨਹੀਂ ਹੁੰਦੀ ਆ।
ਤੇ ਦਿਖਾ ਦੇ ਉਧਰ।
ਪਲਿੰਡਾ ਰੋ ਮੈਂ ਖੋਲਣਾ
ਨਹੀਂ ਹੁਣ ਇਹ ਨਹੀਂ ਖੋਲਣਾ, ਕੁਛ ਨਹੀਂ ਖੋਲਣਾ, ਬਸ ਉਹ ਖੇਲ ਲੈ, ਇੰਨੀ ਕੀ ਹੈਗੀ ਆ। ਵਧਾਈਆਂ ਦਿਓ ਭਾਈ ਸਾਰੇ ਜਣੇ ਸਹਿਜ ਨੂੰ ਨਵੇਂ ਫੋਨ ਨਵੀਂ ਘੜੀ ਦੀਆਂ ਵਧਾਈਆਂ।
ਤੇਰੀ ਵਧਾਈਆਂ।
ਠੀਕ ਆ ਬਈ, ਤੇ ਇਸੇ ਦੇ ਨਾਲ ਸਮਾਪਤ ਕਰਦੇ ਹਾਂ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਠੀਕ ਲੱਗਿਆ ਹੋਊ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਹਾਈਪ ਕਰ ਦਿਓ। ਤੇ ਧੰਨਵਾਦ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਇੱਕ ਨਵੇਂ ਨਕੋਰ ਬਲੌਗ ਦੇ ਨਾਲ।
ਚਾਚਾ, ਚਾਚਾ, ਹੋ ਗਿਆ।
ਹਾਂਜੀ ਠੀਕ ਹੈ, ਦੇਖ ਲਓ, ਦੇਖਦੇ ਰਹੋ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।